ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਜਦ ਦੇਖੂੰ ਤਤ ਤੂੰ।
ਹੁਣ ਮੇਰਾ ਤਾਂ ਮੁਝ ਮੈਂ ਕੁਛ ਹੈ ਨਹੀਂ, ਸਭ ਕੁਝ ਹੈ ਤੇਰਾ, ਮੈਂ ਵੀ ਤੇਰਾ ਜਦ ਹੋ ਗਿਆ ਫਿਰ ਤੂੰ ਹੀ ਰਹਿ ਗਿਆ, ਮੈਂ ਤਾਂ ਰਿਹਾ ਹੀ ਨਾ। ਜੇ ਇਹੀ ਗੱਲ ਰਟਣ ਰਟੇ, ਰਟਣ ਇਹ ਗੱਲ ਦਾ ਕਰਦਾ ਸੀ, ਰਟਣ ਯੋਗ ਇਹ ਗੱਲ ਦਾ ਤਾਂ ਕਰਨਾ ਸੀ। ਤੂੰ ਤੂੰ ਕਰਤਾ ਤੂੰ ਹੁਆ, ਤੂੰ ਤੂੰ ਨਹੀਂ ਕੀਤਾ, ਵਾਹਿਗੁਰੂ ਵਾਹਿਗੁਰੂ ਕਰਨ ਲੱਗ। ਤੂੰ ਤੂੰ ਕਰਨ ਵਾਲਾ ਤੂੰ ਹੋ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਨ ਵਾਲਾ ਵਾਹਿਗੁਰੂ ਨਹੀਂ ਹੋ ਸਕਦਾ। ਵਾਹਿਗੁਰੂ ਅੱਡਾ, ਤੂੰ ਅੱਡਾ। ਕੌਣ ਕਰਦਾ ਵਾਹਿਗੁਰੂ ਵਾਹਿਗੁਰੂ? ਮੈਂ ਕਰਦਾ। ਤੂੰ ਤੂੰ ਕੌਣ ਕਰਦਾ? ਤੂੰ ਤੂੰ ਕਰਤਾ ਤੂੰ ਹੁਆ,
ਮੁਝ ਮੈਂ ਰਹਾ ਨਾ ਹੂੰ,
ਮੁਝ ਮੈਂ ਰਹਾ ਨਾ ਹੂੰ। ਜਦ ਤੂੰ ਕਹਿੰਦਾ ਮੈਂ ਨਹੀਂ ਤੂੰ, ਮੈਂ ਨਹੀਂ ਕਛਾਉ ਨਹੀਂ ਕਛਾਹੇ ਨਾ ਮੋਰਾ, ਇਹ ਮੰਨ ਕੇ ਤੂੰ ਕਹਿਣ ਲੱਗਿਆ। ਪਹਿਲਾਂ ਇਹ ਮੰਨਿਆ ਤਾਂ ਤੂੰ ਕਹਿਣ ਲੱਗਿਆ। ਅਗਿਆਨਤਾ ਨਾਲ ਤੂੰ ਤੂੰ ਨਹੀਂ ਕਹਿਣ ਨਾਲ ਗੱਲ ਬਣਦੀ। ਪਹਿਲਾ ਸ਼ਲੋਕ ਆ ਲਿਆ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਜੋ ਕੁਛ ਹੈ ਸੋ ਤੇਰਾ।
ਤੇ ਬਾਅਦ ਜੇ ਤੂੰ ਕਹਿੰਦਾ ਨਾ ਜਾਣ ਕੇ ਸਮਝ ਕੇ, ਫੇਰ ਉਹਦਾ ਤੂੰ ਤੂੰ ਕਰਤਾ ਤੂੰ ਪਿਆ। ਅਗਿਆਨਤਾ ਨਾਲ ਤੂੰ ਤੂੰ ਕਹੇ ਤੇ ਤੂੰ ਨਹੀਂ ਬਣਦਾ, ਅਗਿਆਨਤਾ ਨਾਲ ਬਣਦਾ ਨਹੀਂ ਹੈ।
ਔਰ ਹਟ ਗਈ ਤੂੰ ਤੂੰ।
ਜਗ ਮੈਂ ਚੇਤੇ ਜਾਣ ਕੇ ਜੋ ਜਗ ਮੈਂ ਰਹਿਆ ਖਦਾਏ ਸਮਾਏ। ਜਿਹੜਾ ਸਮਝ ਕੇ ਗੱਲ ਕਰਦਾ ਉਹਦਾ ਪ੍ਰਮਾਣ ਹੈ, ਜਿਹੜਾ ਬੇਸਮਝੀ ਨਾਲ ਕਰਦਾ ਉਹਦਾ ਪ੍ਰਮਾਣ ਹੀ ਨਹੀਂ ਹੈ। ਉਹਦਾ ਤੂੰ ਤੂੰ ਕਰਨਾ ਵੀ ਪ੍ਰਮਾਣ ਨਹੀਂ ਹੈ। ਤੂੰ ਤੂੰ ਕਰਤਾ ਤੂੰ ਪਿਆ, ਯਾਨੀ ਮੇਰਾ ਕਹਿਣਾ ਤੂੰ ਤੂੰ ਕਰਤਾ ਤਾਂ Gurbani 'ਚ ਲਿਖਿਆ ਹੋਇਆ, ਵਾਹਿਗੁਰੂ ਵਾਹਿਗੁਰੂ ਲਿਖਿਆ ਨਹੀਂ ਹੋਇਆ, ਉਹ ਕਰਨ ਲੱਗੇ, ਇਹ ਨਹੀਂ ਕੀਤਾ।
ਤੂੰ ਤੂੰ ਕਰਤਾ ਤੂੰ ਹੁਆ,
ਕਿਉਂਕਿ ਇਹਦੇ ਨਾਲ Gurmat ਤੇ ਧਾਰਨੀ ਬਣ ਜਾਈਦਾ, ਤਾਂ ਨਹੀਂ ਕੀਤਾ। Gurmat ਦੇ ਧਾਰਨੀ ਬਣਾਉਣਾ ਸੀ ਉਹਨਾਂ ਨੇ, Gurmat ਦੇ ਧਾਰਨੀ ਬਣਨ ਤੋਂ ਰੋਕਣਾ ਸੀ। ਆ ਨਹੀਂ ਕਿਹਾ, ਉਹ ਕਹਿੰਦਾ ਤੂੰ ਤੂੰ ਕਰਤਾ ਤੂੰ ਪਿਆ,
ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ,
ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਮੇਰੇ ਜਿਹੜਾ ਹੂੰ ਸੀ, ਹੰਕਾਰ ਸੀ, ਉਹ ਖਤਮ ਹੋ ਗਿਆ। ਹਾਂ ਹਾਂ ਖਤਮ ਹੋ ਗਈ ਮੇਰੀ। ਹਾਂਜੀ,
ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ।
ਜਦ ਆਪਾ ਪਰਕਾ ਮਿਟ ਗਿਆ, ਆਪਾ ਤਾਂ ਮਿਟਿਆ ਹੀ, ਮੇਰਾ ਕੁਛ ਨਹੀਂ
ਪਰ ਕਾ
ਹੈ, ਹੋਰ ਵੀ ਕਿਸੇ ਦਾ ਕੁਛ ਨਹੀਂ। ਜਿਹੜੇ ਦੂਏ ਵੀ ਕਹਿੰਦੇ ਨੇ ਮੇਰਾ, ਉਹ ਵੀ ਝੂਠ ਹੈ।
ਆਪਣੀ ਪਰਾਈ ਮਿਟ ਗਈ, ਆਪਣੀ ਪਰਾਈ ਮਿਟ ਗਈ।
ਪਰਕਾ ਵੀ ਕਿਸੇ ਦਾ ਨਹੀਂ।
ਪਰਕਾ ਵੀ ਕਿਸੇ ਦਾ ਨਹੀਂ, ਇਹ ਵੀ ਸ਼ੰਕਾ ਨਹੀਂ ਹੈ ਵੀ ਮੇਰਾ ਤਾਂ ਹੈ ਨਹੀਂ, ਇਹਦਾ ਹੈ।
ਪ੍ਰਾਣੀ ਕਿਆ ਤੇਰਾ
ਕਿਆ ਮੇਰਾ।
ਜੇ ਮੇਰਾ ਨਹੀਂ ਤਾਂ ਹੈ ਤੇਰਾ ਵੀ ਨਹੀਂ। ਜੈਸੇ ਤਰਵਰ ਪੰਖੀ ਬਸੇਰਾ। ਇਹ ਆਪਾ ਪਰ ਕਾ, ਜੇ ਮੇਰਾ ਨਹੀਂ ਹੈ ਤੇਰਾ ਵੀ ਨਹੀਂ। ਤੈਨੂੰ ਵੀ ਭਰਮ ਹੈ ਮੇਰਾ, ਤੈਨੂੰ ਭਰਮ ਹੈ, ਮੇਰਾ ਭਰਮ ਨਿਕਲ ਗਿਆ। ਜੇ ਤੂੰ ਕਹਿਣਾ ਮੇਰਾ, ਤੈਨੂੰ ਭਰਮ। ਮੈਨੂੰ ਵੀ ਸੀ ਭਰਮ ਪਹਿਲਾਂ, ਮੇਰਾ ਹੁਣ ਹੈ ਨਹੀਂ ਭਰਮ, ਮੈਂ ਛੱਡਤਾ। ਪਰ ਜਦ ਮੈਨੂੰ ਸਮਝ ਆ ਗਈ ਮੈਂ ਛੱਡਤਾ, ਤੂੰ ਛੱਡ ਦੇਂਗਾ ਜਦੋਂ ਸਮਝ ਆ ਜੂ। ਨਹੀਂ ਛੱਡਣਾ ਨਾ ਸਹੀ, ਦੋ ਚਾਰ ਜਨਮ ਹੋਰ ਲੈ ਲਈ, ਸਮਝ ਆਉਣ। ਸਮਝ ਆਈ ਤੇ ਛੁਟਕਾਰਾ, ਨਹੀਂ ਪੰਜਾਲੀ ਤਿਆਰ ਹੈ। ਉਹ ਬੋਹੜ ਮਰੀ ਜਾਂਦੇ ਨੇ, ਆਈ ਜਾਂਦੇ, ਪੰਜਾਲੀ ਤਾਂ ਉਹੀ ਹੈ, ਜੂਆ ਉਹੀ ਹੈ, ਜੂਆ ਪੰਜਾਲੀ ਤਾਂ ਨਹੀਂ ਬਦਲਦੇ। ਜੇ ਬਦਲਦੇ ਵੀ ਨੇ, ਦਰਖਤ ਬਥੇਰੇ ਨੇ, ਹੋਰ ਘੜ ਕੇ ਬਣਾ ਲਈਦਾ। ਜੂੜਾ ਪੰਜਾਲੀ ਤਾਂ ਹੈਗੇ ਨੇ ਤਿਆਰ, ਅਗਲਾ ਜਨਮ ਸਹੀ। ਉਹ ਦਰਖਤ ਵੀ ਆਈ ਜਾਣੇ ਨੇ ਅਗਲੇ ਜਨਮ 'ਚ, ਬੋਹੜ ਵੀ ਆਈ ਜਾਣੇ, ਜੁੜੀ ਜਾਣੇ ਨੇ, ਇਹ ਚੱਲੀ ਜਾਣਾ ਕੰਮ। ਹਾਂਜੀ।
ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੂੰ ਤਦ ਤੂੰ।
ਬਸ ਫਿਰ ਤੂੰ ਹੀ ਰਹਿ ਜਾਣਾ, ਮੈਂ ਨਹੀਂ ਰਹਿਣਾ। ਮੈਂ ਔਰ ਤੂੰ ਇੱਕ ਹੋ ਜਾਣੇ ਨੇ, ਮੈਂ ਨੇ ਤੂੰ ਚ ਸਮਾ ਜਾਣਾ। ਮੈਂ ਨੇ ਤੂੰ ਚ ਸਮਾ ਕੇ ਹੀ ਫਿਰ ਇੱਕ ਹੋਣਾ। ਜਿੰਨਾ ਚਿਰ ਮੈਂ ਔਰ ਤੂੰ ਮੈਂ, ਓਨਾ ਚਿਰ ਦੋ ਨੇ। ਜਦ ਤੂੰ ਰਹਿ ਗਿਆ, ਮੈਂ ਨਾ ਰਿਹਾ, ਫਿਰ ਇੱਕ ਹੋਇਆ, ਫਿਰ ਪੂਰਨ ਬ੍ਰਹਮ। ਇਹਦੇ ਬਾਅਦ ਫਿਰ ਪਾਰ ਬ੍ਰਹਮ। ਇਹ ਤੇ ਫਿਰ ਏਕ ਹੈ, ਏਕ ਏਕ ਅਨੇਕ ਨੇ। ਭਗਤ ਕਿੰਨੇ ਨੇ? ਉਹਨਾਂ ਦੀ ਭਗਤਾਂ ਦੀ ਏਕਤਾ ਕਿੱਥੇ ਹੈ? ਉਹਨਾਂ ਦੀ ਭਗਤਾਂ ਦੀ ਏਕਤਾ ਉਹਨਾਂ ਦੀ ਇੱਛਾ ਸ਼ਕਤੀ ਵਿੱਚ। ਸਾਰਿਆਂ ਦੀ ਇੱਛਾ ਇੱਕ ਹੈ। ਜਿਹੜਾ ਅੰਦਰੋਂ ਇੱਛਾ ਪੈਦਾ ਹੋਣੀ ਹੈ ਭਗਤ ਦੇ, ਪਰਮਾਰਥ ਦੀ ਇੱਛਾ, ਪਰਮਾਰਥ ਦੀ ਉਹ ਇੱਛਾ, ਉਹ ਇੱਕੋ ਹੀ ਹੈ। ਪਰਮਾਰਥ ਦੀ ਇੱਛਾ ਇੱਕੋ ਹੁੰਦੀ ਹੈ, ਸਵਾਰਥ ਦੀ ਇੱਛਾ ਆਪਣੀ ਆਪਣੀ ਹੁੰਦੀ ਹੈ। ਸਵਾਰਥ ਦੀ ਇੱਛਾ ਆਪਣੀ ਆਪਣੀ ਹੁੰਦੀ ਹੈ, ਪਰਮਾਰਥੀਆਂ ਦੀ ਇੱਛਾ ਇੱਕੋ ਹੀ ਹੁੰਦੀ ਹੈ। ਪਰਮਾਰਥ ਵਾਲਿਆਂ ਦੀ ਇੱਛਾ ਫਰਕ ਨਹੀਂ ਹੁੰਦਾ, ਸਵਾਰਥ ਵਾਲਿਆਂ ਦੀ ਇੱਛਾ 'ਚ ਫਰਕ ਹੁੰਦਾ। ਹਾਂਜੀ।